ਸਿੱਖੀ ਦਾ ਬੂਟਾ ਲਾਇਆ ਲਾਇਆ ਬਾਜਾਂ ਵਾਲੇ ਨੇ। ਸਿੱਖੀ ਦਾ ਬੂਟਾ ਲਾਇਆ ਲਾਇਆ ਬਾਜਾਂ ਵਾਲੇ ਨੇ।
ਸਿੱਖੀ ਦਾ ਬੂਟਾ ਲਾਇਆ ਲਾਇਆ ਬਾਜਾਂ ਵਾਲੇ ਨੇ। ਸਿੱਖੀ ਦਾ ਬੂਟਾ ਲਾਇਆ ਲਾਇਆ ਬਾਜਾਂ ਵਾਲੇ ਨੇ।
ਖਾਲਸਾ ਪੰਥ ਸਜਾਇਆ ਸਜਾਇਆ ਬਾਜਾਂ ਵਾਲੇ ਨੇ। ਖਾਲਸਾ ਪੰਥ ਸਜਾਇਆ ਸਜਾਇਆ ਬਾਜਾਂ ਵਾਲੇ ਨੇ।
ਖਾਲਸਾ ਪੰਥ ਸਜਾਇਆ ਸਜਾਇਆ ਬਾਜਾਂ ਵਾਲੇ ਨੇ। ਖਾਲਸਾ ਪੰਥ ਸਜਾਇਆ ਸਜਾਇਆ ਬਾਜਾਂ ਵਾਲੇ ਨੇ।
ਸਿੱਖੀ ਦਾ ਬੂਟਾ ਲਾਇਆ ਲਾਇਆ ਬਾਜਾਂ ਵਾਲੇ ਨੇ। ਸਿੱਖੀ ਦਾ ਬੂਟਾ ਲਾਇਆ ਲਾਇਆ ਬਾਜਾਂ ਵਾਲੇ ਨੇ।
ਸਿੱਖੀ ਦਾ ਬੂਟਾ ਲਾਇਆ ਲਾਇਆ ਬਾਜਾਂ ਵਾਲੇ ਨੇ। ਸਿੱਖੀ ਦਾ ਬੂਟਾ ਲਾਇਆ ਲਾਇਆ ਬਾਜਾਂ ਵਾਲੇ ਨੇ।
ਪਿਤੀ ਪਿਤਾ ਨੂੰ ਦਿੱਲੀ ਵੱਲ ਘਲਾਵੇ, ਸੀਸ ਦੇਣ ਲਈ ਆਪ ਸੁਣਾਵੇ। ਪਿਤਾ ਨੂੰ ਦਿੱਲੀ ਵੱਲ ਘਲਾਵੇ, ਸੀਸ ਦੇਣ ਲਈ ਆਪ ਸੁਣਾਵੇ।
ਪਿਤਾ ਨੂੰ ਦਿੱਲੀ ਵੱਲ ਘਲਾਵੇ, ਸੀਸ ਦੇਣ ਲਈ ਆਪ ਸੁਣਾਵੇ। ਪਿਤਾ ਨੂੰ ਦਿੱਲੀ ਵੱਲ ਘਲਾਵੇ, ਸੀਸ ਦੇਣ ਲਈ ਆਪ ਸੁਣਾਵੇ।
ਪਿਤਾ ਨੂੰ ਦਿੱਲੀ ਵੱਲ ਘਲਾਵੇ, ਸੀਸ ਦੇਣ ਲਈ ਆਪ ਸੁਣਾਵੇ।
ਪਿਤਾ ਨੂੰ ਦਿੱਲੀ ਵੱਲ ਘਲਾਵੇ, ਸੀਸ ਦੇਣ ਲਈ ਆਪ ਸੁਣਾਵੇ।
ਹਿੰਦੂ ਧਰਮ ਬਚਾਇਆ ਬਚਾਇਆ ਬਾਜਾਂ ਵਾਲੇ ਨੇ। ਸਿੱਖੀ ਦਾ ਬੂਟਾ ਲਾਇਆ ਲਾਇਆ ਬਾਜਾਂ ਵਾਲੇ ਨੇ।
ਸਿੱਖੀ ਦਾ ਬੂਟਾ ਲਾਇਆ ਲਾਇਆ ਬਾਜਾਂ ਵਾਲੇ ਨੇ। ਸਿੱਖੀ ਦਾ ਬੂਟਾ ਲਾਇਆ ਲਾਇਆ ਬਾਜਾਂ ਵਾਲੇ ਨੇ।
ਖਾਲਸਾ ਪੰਥ ਸਜਾਇਆ ਸਜਾਇਆ ਬਾਜਾਂ ਵਾਲੇ ਨੇ। ਖਾਲਸਾ ਪੰਥ ਸਜਾਇਆ ਸਜਾਇਆ ਬਾਜਾਂ ਵਾਲੇ ਨੇ।
ਖਾਲਸਾ ਪੰਥ ਸਜਾਇਆ ਸਜਾਇਆ ਬਾਜਾਂ ਵਾਲੇ ਨੇ। ਖਾਲਸਾ ਪੰਥ ਸਜਾਇਆ ਸਜਾਇਆ ਬਾਜਾਂ ਵਾਲੇ ਨੇ।
ਅਨੰਦਪੁਰ ਖਾਲਸਾ ਪੰਥ ਸਜਾਵੇ, ਅਨੰਦਪੁਰ ਖਾਲਸਾ ਪੰਥ ਸਜਾਵੇ।
ਅਨੰਦਪੁਰ ਖਾਲਸਾ ਪੰਥ ਸਜਾਵੇ, ਅਨੰਦਪੁਰ ਖਾਲਸਾ ਪੰਥ ਸਜਾਵੇ।
ਚਿੜੀਆਂ ਕੋਲੋਂ ਬਾਜ ਤੁੜਾਵੇ, ਚਿੜੀਆਂ ਕੋਲੋਂ ਗਾ ਬਾਜ ਤੁੜਾਵੇ।
ਚਿੜੀਆਂ ਕੋਲੋਂ ਬਾਜ ਤੁੜਾਵੇ, ਚਿੜੀਆਂ ਕੋਲੋਂ ਬਾਜ ਤੁੜਾਵੇ।
ਸਿੰਘ ਗਿੱਦੜਾਂ ਸ਼ੇਰ ਬਣਾਇਆ ਬਣਾਇਆ ਬਾਜਾਂ ਵਾਲੇ ਨੇ। ਸਿੱਖੀ ਦਾ ਬੂਟਾ ਲਾਇਆ ਲਾਇਆ ਬਾਜਾਂ ਵਾਲੇ ਨੇ।
ਸਿੱਖੀ ਦਾ ਬੂਟਾ ਲਾਇਆ ਲਾਇਆ ਬਾਜਾਂ ਵਾਲੇ ਨੇ। ਸਿੱਖੀ ਦਾ ਬੂਟਾ ਲਾਇਆ ਲਾਇਆ ਬਾਜਾਂ ਵਾਲੇ ਨੇ।
ਖਾਲਸਾ ਪੰਥ ਸਜਾਇਆ ਸਜਾਇਆ ਬਾਜਾਂ ਵਾਲੇ ਨੇ। ਖਾਲਸਾ ਪੰਥ ਸਜਾਇਆ ਸਜਾਇਆ ਬਾਜਾਂ ਵਾਲੇ ਨੇ।
ਖਾਲਸਾ ਪੰਥ ਸਜਾਇਆ ਸਜਾਇਆ ਬਾਜਾਂ ਵਾਲੇ ਨੇ। ਖਾਲਸਾ ਪੰਥ ਸਜਾਇਆ ਸਜਾਇਆ ਬਾਜਾਂ ਵਾਲੇ ਨੇ।
ਚਾਰੇ ਲਾਲ ਧਰਮ ਤੋਂ ਵਾਰੇ, ਚਾਰੇ ਲਾਲ ਧਰਮ ਤੋਂ ਵਾਰੇ।
ਚਾਰੇ ਲਾਲ ਧਰਮ ਤੋਂ ਵਾਰੇ, ਚਾਰੇ ਲਾਲ ਧਰਮ ਤੋਂ ਵਾਰੇ।
ਫਿਰ ਵੀ ਰੱਬ ਦਾ ਸ਼ੁਕਰ ਗੁਜ਼ਾਰੇ, ਫਿਰ ਵੀ ਰੱਬ ਦਾ ਸ਼ੁਕਰ ਗੁਜ਼ਾਰੇ।
ਫਿਰ ਵੀ ਰੱਬ ਦਾ ਸ਼ੁਕਰ ਗੁਜ਼ਾਰੇ, ਫਿਰ ਵੀ ਰੱਬ ਦਾ ਸ਼ੁਕਰ ਗੁਜ਼ਾਰੇ।
ਮਿੱਤਰ ਪਿਆਰਾ ਗਾਇਆ ਗਾਇਆ ਬਾਜਾਂ ਵਾਲੇ ਨੇ। ਸਿੱਖੀ ਦਾ ਬੂਟਾ ਲਾਇਆ ਜੀ ਲਾਇਆ ਬਾਜਾਂ ਵਾਲੇ ਨੇ।
ਸਿੱਖੀ ਦਾ ਬੂਟਾ ਲਾਇਆ ਲਾਇਆ ਬਾਜਾਂ ਵਾਲੇ ਨੇ। ਸਿੱਖੀ ਦਾ ਬੂਟਾ ਲਾਇਆ ਲਾਇਆ ਬਾਜਾਂ ਵਾਲੇ ਨੇ।
ਖਾਲਸਾ ਪੰਥ ਸਜਾਇਆ ਸਜਾਇਆ ਬਾਜਾਂ ਵਾਲੇ ਨੇ। ਖਾਲਸਾ ਪੰਥ ਸਜਾਇਆ ਸਜਾਇਆ ਬਾਜਾਂ ਵਾਲੇ ਨੇ।
ਖਾਲਸਾ ਪੰਥ ਸਜਾਇਆ ਸਜਾਇਆ ਬਾਜਾਂ ਵਾਲੇ ਨੇ। ਖਾਲਸਾ ਪੰਥ ਸਜਾਇਆ ਸਜਾਇਆ ਬਾਜਾਂ ਵਾਲੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।